ਸਤਿ ਸ੍ਰੀ ਅਕਾਲ ਜੀ। ਸਰਕਾਰ ਦੀਆਂ ਕਮੀਆਂ ਅਤੇ ਪ੍ਰਸ਼ਾਸਨ ਦੀ ਢਿੱਲਗੁਜ਼ਾਰੀ ਅਤੇ ਪ੍ਰਸ਼ਾਸਨ ਵੱਲੋਂ ਕੀਤੀਆਂ ਜਾ ਰਹੀਆਂ ਅਣਗਹਿਲੀਆਂ ਜਾਂ ਫਿਰ ਜਨਤਾ ਦੀਆਂ ਮੁਸ਼ਕਲਾਂ ਨੂੰ ਸਰਕਾਰ ਦੇ ਸਾਹਮਣੇ ਰੱਖਣਾ ਪੱਤਰਕਾਰਤਾ ਦਾ ਮੁੱਢਲਾ ਧਰਮ ਹੈ। ਉੱਥੇ ਹੀ ਜੇਕਰ ਕੋਈ ਇਹਨਾਂ ਦੇ ਵਿੱਚ ਜਿਵੇਂ ਸਮਾਜ ਸੇਵੀ ਸੰਸਥਾਵਾਂ ਜਾਂ ਕੋਈ ਅ, ਸਰਕਾਰੀ ਡਿਪਾਰਟਮੈਂਟ ਦੇ ਵਿੱਚੋਂ ਕੋਈ ਵਧੀਆ ਕੰਮ ਕਰ ਰਹੇ ਨੇ, ਤਾਂ ਉਹਨਾਂ ਨੂੰ ਵੀ ਜਨਤਾ ਦੇ ਸਾਹਮਣੇ ਲਿਆਉਣਾ ਪੱਤਰਕਾਰਤਾ ਦਾ ਹੀ ਕੰਮ ਹੈ। ਅੱਜ ਤੁਹਾਨੂੰ ਅਸੀਂ ਇਹੋ ਜਿਹੀ ਹੀ ਇੱਕ ਸ਼ਖਸੀਅਤ ਬਾਰੇ ਦੱਸਾਂਗੇ ਜਿਨ੍ਹਾਂ ਨੇ ਇੱਕ ਬਹੁਤ ਵੱਡਾ ਮਾਰਕਾ ਮਾਰਿਆ। ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ ਦੇ ਥਾਣਾ ਮੱਖੂ ਦੇ ਵਿੱਚ ਤਾਇਨਾਤ ਥਾਣਾ ਮੁਖੀ ਜਗਦੀਪ ਸਿੰਘ ਵੱਲੋਂ, ਜੋ ਕਿ ਆਪਣੇ ਕੰਮ ਨੂੰ ਲੈ ਕੇ ਪਹਿਲਾਂ ਹੀ ਜਿਹੜੇ ਆ ਉਹ ਇਲਾਕੇ ਭਰ ਦੇ ਵਿੱਚ ਜਾਣੇ ਜਾਂਦੇ ਨੇ, ਉਹ ਬਹੁਤ ਵਧੀਆ ਕੰਮ ਕਰ ਰਹੇ ਨੇ, ਯੰਗ ਪਰਸਨ ਨੇ ਤੇ ਵਧੀਆ ਤਰੀਕੇ ਦੇ ਨਾਲ ਜਿਹੜੀਆਂ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਨਿਭਾ ਰਹੇ ਨੇ। ਅੱਜ ਉਚੇਚੇ ਤੌਰ ਤੇ ਉਹਨਾਂ ਦਾ ਜ਼ਿਕਰ ਕਰਨ ਦਾ ਕਾਰਨ ਤੁਹਾਨੂੰ ਦੱਸਦੇ ਹਾਂ। ਸਤਿਕਾਰਯੋਗ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਫਿਰੋਜ਼ਪੁਰ ਅਤੇ ਡੀਐਸਪੀ ਜੀਰਾ ਜਸਪਾਲ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਥਾਣਾ ਮੁਖੀ ਜਗਦੀਪ ਸਿੰਘ ਵੱਲੋਂ ਮੱਖੂ ਏਰੀਏ ਦੇ ਵਿੱਚ ਜਿਹੜਾ ਮਹਿਮੂਦ ਵਾਲਾ ਤੇ ਡਿੱਬ ਵਾਲੀ ਤੇ ਇੱਕ ਟੀ ਪੁਆਇੰਟ ਬਣਦਾ, ਉੱਥੋਂ ਉਹਨਾਂ ਨੇ ਦੋ ਕਿਲੋ ਹੀਰੋਇਨ ਬਰਾਮਦ ਕੀਤੀ ਆ। ਦੋ ਕਿਲੋ ਤੋਂ ਉੱਪਰ ਹੀ ਜਿਹੜੀ ਉਹ ਦੱਸੀ ਜਾ ਰਹੀ ਆ ਕੁਆਂਟੀਟੀ, ਜਿਹੜੀ ਕਿ ਬਹੁਤ ਵੱਡੀ ਮਾਤਰਾ ਬਣਦੀ ਆ। ਤੇ ਇੱਥੇ ਅਸੀਂ ਜਗਦੀਪ ਸਿੰਘ ਅ, ਜਿਹੜੇ ਥਾਣਾ ਮੁਖੀ ਨੇ, ਉਹਨਾਂ ਦੀ ਟੀਮ ਨੂੰ ਜਿਹੜਾ ਵਾ ਉਹ ਸਲੂਟ ਵੀ ਕਰਦੇ ਆ ਕਿ ਉਹਨਾਂ ਨੇ ਵੱਡਾ ਇੱਕ ਮਾਰਕਾ ਮਾਰਿਆ, ਤੇ ਉਹਨਾਂ ਤੋਂ ਹੋਰ ਆਸ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਹੋਰ ਵੀ ਅ, ਇਸੇ ਤਰ੍ਹਾਂ ਦੇ ਸਮਾਜਿਕ ਬੁਰਾਈਆਂ ਦੇ ਨਾਲ ਇਸ ਤਰ੍ਹਾਂ ਉਹ ਜੂਝਦੇ ਰਹਿਣਗੇ ਤੇ ਜਨਤਾ ਦੇ ਜੇ ਹਿੱਤ ਹਿੱਤ ਵਾ ਉਹਨਾਂ ਦੀ ਰਾਖੀ ਕਰਦੇ ਰਹਿਣਗੇ, ਜਨਤਾ ਦੇ ਨਾਲ ਖੜਦੇ ਰਹਿਣਗੇ। ਆਓ ਇਸ ਮੌਕੇ ਤੇ ਹੋਈ ਪ੍ਰੈਸ ਕਾਨਫਰੰਸ ਜਿਹੜੀ ਕਿ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਸਿੱਧੂ ਵੱਲੋਂ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਣੇ ਆ।
ਸਰਕਾਰ ਵੱਲੋਂ ਜਿਹੜੀ ਮੁਹਿੰਮ ਚੱਲ ਰਹੀ ਹੈ, ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਦੇ ਦੀਆਂ ਹਦਾਇਤਾਂ ਅਨੁਸਾਰ ਫਿਰੋਜ਼ਪੁਰ ਪੁਲਿਸ ਨੂੰ ਫੇਰ ਬਹੁਤ ਹੀ ਵਧੀਆ ਸਫਲਤਾ ਹਾਸਲ ਹੋਈ, ਜਦੋਂ ਸਾਡੇ ਡੀਐਸਪੀ ਜ਼ੀਰਾ ਦੀ ਸੁਪਰਵਿਜ਼ਨ ਚ ਸਾਡੇ ਐਸਐਚਓ ਮਖੂ, ਇਹਨਾਂ ਵੱਲੋਂ ਬਹੁਤ ਹੀ ਵਧੀਆ ਕਾਰਵਾਈ ਕਰਦੇ ਹੋਏ ਦੋ ਕਿਲੋ ਬਿਆਲੀ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਇਸ ਸੰਬੰਧੀ ਵਿਜੇ ਸਿੰਘ, ਕਰੀਬ ਉਮਰ ਕਰੀਬ ਇੱਕੀ ਸਾਲ, ਸਨ of Jammu Singh, ਵਾਸੀ ਜਲਾਲ ਵਾਲਾ, ਥਾਣਾ ਸਦਰ ਫਿਰੋਜ਼ਪੁਰ, ਉਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ। ਇੱਥੇ ਦੱਸਣ ਵਾਲੀ ਗੱਲ ਹੈ ਵੀ ਇਹ ਆਪਣੇ ਕਿਸੇ ਜਾਣਕਾਰ ਤੋਂ, ਜਿਹੜਾ ਸਾਨੂੰ ਪੁੱਛਗਿੱਛ ਦੇ ਵਿੱਚ ਸਾਹਮਣੇ ਆ ਗਿਆ ਹੈ, ਤੇ ਉਸ ਨੂੰ ਅਸੀਂ ਟੀਮਸ ਬਣਾ ਕੇ ਉਸ ਦੀ ਵੀ ਆਉਂਦੇ ਦਿਨਾਂ 'ਚ ਗ੍ਰਿਫਤਾਰੀ ਕਰਾਂਗੇ। ਉਸ ਤੋਂ ਇਹ ਛੇਹਰਟਾ ਰੋਡ ਅੰਮ੍ਰਿਤਸਰ ਤੋਂ ਇਹ ਬੰਦਾ ਉੱਥੋਂ ਹੈਰੋਇਨ ਲੈ ਕੇ ਆਇਆ ਸੀ ਤੇ ਇੱਥੇ ਇਸਨੇ ਅੱਗੇ ਇਸ ਨੂੰ ਆਪਣੇ ਜਿਹੜੇ ਹੋਰ ਸਾਥੀਆਂ ਦੇ ਰਾਹੀਂ ਇਸ ਨੂੰ ਵੇਚਣਾ ਸੀ। ਉਸ ਸੰਬੰਧੀ ਵੀ ਪੁੱਛਗਿੱਛ ਦੌਰਾਨ ਸਾਡੇ ਕੋਲ ਕਾਫੀ ਗੱਲਾਂ ਸਾਹਮਣੇ ਆ ਗਈਆਂ। ਆਉਂਦੇ ਦਿਨਾਂ ਦੇ ਵਿੱਚ ਇਸ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਦੇ ਵਿੱਚ ਜਿਹੜੇ ਵੀ ਬੰਦੇ ਆਏ, ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ ਅਤੇ ਉਹਨਾਂ ਤੋਂ ਵੀ ਸਾਨੂੰ ਭਾਰੀ ਮਾਤਰਾ ਦੇ ਵਿੱਚ ਬਰਾਮਦਗੀ ਹੋਣ ਦੀ ਸੰਭਾਵਨਾ ਹੈ। ਇਹ ਇਸ ਨੂੰ ਟੀ ਪੁਆਇੰਟ ਪਿੰਡ ਮੁਹੰਮਦ ਸ਼ਾਹ ਵਾਲਾ, ਲਿੰਕ ਰੋਡ ਡਿੱਬ ਵਾਲਾ, ਮਖੂ ਦੇ ਏਰੀਏ ਦੇ ਵਿੱਚ ਅਹ, ਇਸ ਜਗ੍ਹਾ ਤੋਂ ਇਸ ਨੂੰ ਅਹ, ਜਦੋਂ ਇਨਫੋਰਮੇਸ਼ਨ ਬੇਸਡ ਨਾਕਾਬੰਦੀ ਕੀਤੀ ਹੋਈ ਸੀ, ਉੱਥੇ ਇਹਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ।
ਅਪਰਾਧਿਕ ਰਿਕਾਰਡ ਸਰ ਪੁਰਾਣਾ ਜੀ ਇਹਦਾ ਵੀ ਹੈ?
ਇਹਦਾ ਹਜੇ ਤੱਕ ਚੈੱਕ ਕੀਤਾ ਜੀ, ਹਜੇ ਤੱਕ ਤੇ ਪਰਚਾ ਨਹੀਂ ਹੈ, ਪਰ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਕਈ ਵਾਰ ਅਹ, ਜਿਹੜਾ ਇਹਦੇ ਵਿੱਚ ਡਰੱਗਸ ਦੇ ਵਿੱਚ ਇਸਨੇ ਆਪਦੇ ਵੱਲੋਂ ਕੋਈ ਇਹ ਗਲਤ ਖਰੀਦੋ ਫਰੋਖਤ ਕੀਤੀ ਹੈ।
ਸਰ, ਇਹ ਹੀਰੋਇਨ ਜਿਹੜੀ
ਹੋਰ ਕੋਈ ਮੁੰਡੇ ਦੇ ਨਾਲ ਜੀ ਮਿਲ ਸਕਦੇ ਆ ਜਿਹੜੇ ਕੋਈ ਰਲੇ ਹੋਣ ਇਹਦੇ ਨਾਲ?
ਬਿਲਕੁਲ ਜੀ, ਦੋ ਜਣੇ ਸਾਡੇ ਕੋਲ ਆਇਡੈਂਟੀਫਾਈ ਹੋਏ ਆ ਜਿੱਥੋਂ ਲੈ ਕੇ ਆਇਆ ਤੇ ਜਿਸ ਨੂੰ ਇਹਨੇ ਇਮੀਡੀਏਟਲੀ ਇਹਦੀ ਗੱਲਬਾਤ ਹੋ ਰਹੀ ਸੀ, ਕਿਸੇ ਨੂੰ ਵੇਚਣਾ ਸੀ, ਇਹ ਸਮਾਨ ਦੇਣਾ ਸੀ ਅੱਗੇ, ਉਹ ਆਇਡੈਂਟੀਫਾਈ ਹੋ ਗਏ, ਸਾਡੀ ਟੀਮਸ ਬਣੀਆਂ, ਉਹਨਾਂ ਨੂੰ ਜਲਦੀ ਅਸੀਂ ਫੜ ਲਾਂਗੇ।
ਸੰਪਰਕ ਪਾਕਿਸਤਾਨ ਦਾ ਕੋਈ ਨਿਕਲਿਆ ਜਾਂ ਨਹੀਂ ਜੀ ਹਜੇ, ਜਾਂ ਕਿਸੇ ਹੋਰ ਤੋਂ ਲੈਂਦਾ ਸੀ?
ਸਰ ਇਹ ਹੀਰੋ
ਇਹ ਕਿਸੇ ਹੋਰ ਤੋਂ ਛੇਹਰਟਾ ਰੋਡ ਤੋਂ ਲੈ ਕੇ ਆਇਆ ਸੀਗਾ ਜੀ, ਅੰਮ੍ਰਿਤਸਰ ਤੋਂ, ਤੇ ਉਹ ਅੱਗੇ ਜਦੋਂ ਸਾਡੇ ਉਹ ਕਾਬੂ ਆ ਗਿਆ, ਉੱਥੋਂ ਬਾਕੀ ਸਾਰੀ ਜਿਹੜੀ ਡਿਟੇਲ ਹੈ ਉਸ ਦੇ ਹੋਰ ਸਾਥੀਆਂ ਬਾਰੇ ਤੇ ਸਾਰੇ ਲਿੰਕ ਜਿਹੜੇ ਬੈਕਵਰਡ ਫਾਰਵਰਡ ਲਿੰਕ, ਜਿਹੜੇ ਲਿੰਕ ਪਾਕਿਸਤਾਨ ਤੱਕ, ਉਹ ਸਾਰੇ ਸਾਨੂੰ ਉੱਥੋਂ ਜਦੋਂ ਹੀ ਪੜਾਂਗੇ, ਉਹਨਾਂ ਨੂੰ ਸੰਭਾਵਨਾ ਉਦੋਂ ਪੜ ਲਾਂਗੇ, ਕਰ ਲਾਂਗੇ।
ਸਰ, ਵਿਜੇ ਜਿਹੜਾ ਇੱਕੀ ਸਾਲ ਦਾ ਉਮਰ ਹੈ ਕਰੀਬ, ਜਿਹੜਾ ਕਿ ਪਾਕਿਸਤਾਨ ਦੇ ਨਜ਼ਦੀਕੀ ਪਿੰਡ ਹੈ ਜਲਾਲ ਵਾਲਾ, ਉੱਥੋਂ ਦਾ ਰਹਿਣ ਵਾਲਾ ਹੈ।
ਸਰ ਜ-
ਕੀ ਇਹਦੇ ਸੰਪਰਕ ਵੀ ਪਾਕਿਸਤਾਨ ਨਾਲ ਵੀ ਫਿਰ ਹੋ ਸਕਦਾ?
ਬਿਲਕੁਲ ਜੀ, ਹੁਣ ਤਾਂ ਇਹ ਅੰਮ੍ਰਿਤਸਰ ਤੋਂ ਲੈ ਕੇ ਆਇਆ ਛੇਹਰਟਾ ਰੋਡ ਤੋਂ, ਪਰ ਇਸ ਦੇ ਸੰਪਰਕ ਹੋ ਸਕਦੇ ਆ, ਸਾਡੀ ਪੁੱਛਗਿੱਛ ਚੱਲ ਰਹੀ ਹੈ। ਇਸ ਦੇ ਜਿਹੜਾ ਮੋਬਾਈਲ ਵਗੈਰਾ ਜਾਂ ਇਸ ਦੇ ਪਰਿਵਾਰ ਦੇ ਬਾਕੀ ਮੈਂਬਰਾਂ ਤੋਂ ਵੀ ਪੁੱਛਗਿੱਛ ਕਰਾਂਗੇ ਤੇ ਹੋਰ ਜਿਹੜਾ ਇਸ ਸੰਬੰਧੀ ਜਿੰਨੀ ਜਾਣਕਾਰੀ ਮਿਲੂਗੀ, ਆਪਾਂ ਆਉਂਦੇ ਦਿਨਾਂ 'ਚ ਸਾਂਝੀ ਕਰਾਂਗੇ।
ਸਰ, ਪਿਛਲੇ ਕਾਫੀ ਦਿਨਾਂ ਤੋਂ ਜੋ ਵੀ ਨਜ਼ਰ ਆ ਰਿਹਾ, ਸੋਲਾਂ ਤੋਂ ਇੱਕੀ, ਬਾਈ, ਤੇਈ ਸਾਲ ਦੇ ਯੂਥ ਹੁੰਦੇ ਆ, ਇਹ ਕੀ ਇਹ ਕਿਸੇ ਨਸ਼ੇ ਵਗੈਰਾ ਦੀ ਪੂਰਤੀ ਕਰਕੇ ਡਰੱਗ ਐਡਿਕਟ ਹੁੰਦੇ ਜਾਂ ਕੋਈ ਥ੍ਰਿਲ ਸੀਕਰ ਹੀ ਹੈ, ਬਸ ਵੀ ਚਲੋ ਵਧੀਆ ਲੱਗਦਾ ਹੈ?
ਦੇਖੋ ਜੀ, ਮੈਂ ਇੱਥੇ ਇਹੀ ਕਹੂੰਗਾ ਵੀ ਜਿਹੜੇ ਆਪਣੇ ਇਹਨਾਂ ਦੇ ਮਾਂ-ਬਾਪ ਹੈ, ਇਹਨਾਂ ਦੇ ਦੋਸਤ ਮਿੱਤਰ ਹੈ, ਇਹਨਾਂ ਦੇ ਹੋਰ ਰਿਸ਼ਤੇਦਾਰ ਹੈ, ਉਹਨਾਂ ਨੂੰ ਸਮਝਾਉਣਾ ਚਾਹੀਦਾ ਵੀ ਇਹ ਟੋਟਲੀ ਇਲੀਗਲ ਚੀਜ਼ ਹੈ, ਜਿਹੜੀ ਨਸ਼ਿਆਂ ਨੂੰ ਵੇਚਣਾ, ਨਸ਼ਿਆਂ ਨੂੰ ਲੈਣਾ, ਨਸ਼ੇ ਦਾ ਸੇਵਨ ਕਰਨਾ, ਤੇ ਇਸ ਤੋਂ ਬਚ ਕੇ ਰਹਿਣਾ ਚਾਹੀਦਾ। ਤੇ ਮਾਂ-ਬਾਪ ਆਪਣੇ ਜਿਹੜੇ ਬੱਚਿਆਂ ਦੀ, ਭੈਣ ਭਰਾ ਜਿਹੜੇ ਵੱਡੇ ਇਹਨਾਂ ਦੇ, ਉਹ ਆਪਣੇ ਬੱਚਿਆਂ ਦੇ ਧਿਆਨ ਰੱਖਣ ਵੀ ਇਹਨਾਂ ਦੀ ਕੀ ਐਕਟੀਵਿਟੀਜ਼ ਹੈ ਤੇ ਇਹ ਇਲੀਗਲ ਚੀਜ਼ ਤੋਂ ਦੂਰ ਰੱਖਣ, ਕਿਉਂਕਿ ਇਸ ਦਾ ਜਿਹੜਾ ਨਤੀਜਾ ਮਾੜਾ ਹੀ ਆਉਂਦਾ, ਜੇਲ੍ਹਾਂ ਕੱਟਣੀਆਂ ਪੈਂਦੀਆਂ ਤੇ ਲੰਬੀ ਜੇਲ੍ਹ ਇਹਦੇ ਵਿੱਚ ਅਹ, ਕੱਟਣੀ ਪੈਂਦੀ ਹੈ ਤੇ ਆਪਣੇ ਸਾਰੇ ਜਿਹੜੇ ਪੈਸੇ ਅੱਗੇ ਪਿੱਛੇ ਬਣਾਏ ਹੁੰਦੇ ਆ, ਸਾਰੇ ਪੈਸੇ ਇਹਨਾਂ ਦੇ ਉਸੇ ਤੇ ਹੀ ਖਰਚ ਹੋ ਜਾਂਦੇ ਆ, ਜਾਂ ਵਕੀਲਾਂ ਤੇ ਉਹ ਅਦਾਲਤ ਵਿੱਚ ਉਹਦੇ ਤੇ ਹੋ ਜਾਣਗੇ ਤੇ ਜਾਂ ਇਹਨਾਂ ਦੇ ਇਸ ਸੰਬੰਧੀ ਆਪਣਾ ਬਚਾਓ ਕਰਦੇ ਤੇ ਕੇਸਾਂ ਨੂੰ ਭੁਗਤਦੇ ਹੀ ਇਹਨਾਂ ਦੀ ਜਿਹੜੀ ਨਜਾਇਜ਼ ਕਮਾਈ ਕੀਤੀ ਹੁੰਦੀ ਹੈ, ਉਹ ਖਰਚ ਹੋ ਜਾਂਦੀ ਹੈ।
ਇੱਕ ਸਰ, ਇਹਦੇ ਨਾਲ ਜੁੜਦਾ ਸਵਾਲ ਕਿ ਜਿਵੇਂ ਸਰ ਨੇ ਗੱਲ ਕੀਤੀ ਵੀ ਸੋਲਾਂ ਤੋਂ ਇੱਕੀ ਸਾਲ ਦੇ ਨੌਜਵਾਨ, ਇੰਨੇ ਨੌਜਵਾਨ ਫੜੇ ਗਏ, ਕੀ ਕਾਰਨ ਚ ਗਏ ਜੀ ਆਪਾਂ ਕਿ ਇਹ ਕਿਉਂ ਬੇਸਿਕਲੀ ਇਸ ਲਾਈਨ 'ਤੇ ਜਾ ਰਹੇ ਹੈ? ਕੋਈ ਪੈਸੇ ਕਮਾਉਣ, ਜਲਦੀ ਪੈਸੇ ਕਮਾਉਣ ਦਾ ਸਿਸਟਮ ਜਾਂ ਕੁਝ ਹੋਰ ਕਾਰਨ ਨਿਕਲ ਕੇ ਆਏ?
ਬਿਲਕੁਲ ਜੀ, ਆਪਾਂ ਅੱਗੇ ਵੀ ਜਿਹੜਾ ਡਿਸਕਸ ਕਰਦੇ ਹੁੰਦੇ ਆ, ਇਹੀ ਹੈ ਵੀ ਕੁਇਕ ਮਨੀ ਉਹਨਾਂ ਨੂੰ ਹੁੰਦਾ ਵੀ ਅਸੀਂ ਛੇਤੀ ਦੇਣੇ ਕ- ਪੈਸੇ ਬਣਾ ਕੇ ਅਮੀਰ ਬਣ ਜਾਈਏ, ਤੇ ਜਿਹੜੀਆਂ ਆਪਦੀਆਂ ਲੋੜ ਤੋਂ ਵੱਧ ਖਾਹਿਸ਼ਾਂ ਬਣਾਈ ਬੈਠੇ ਆ, ਉਹ ਖਾਹਿਸ਼ਾਂ ਪੂਰੀਆਂ ਕਰਨ ਨੂੰ ਉਹ ਸੋਚਦੇ ਆ ਵੀ ਸ਼ਾਇਦ ਇਹਦੇ ਨਾਲ ਪੈਸਾ ਬਣ ਜਾਊਗਾ, ਪਰ ਉਹਨਾਂ ਨੂੰ ਇਸ ਦਾ ਐਂਡ ਰਿਜ਼ਲਟ ਨਹੀਂ ਦਿਸਦਾ। ਜਾਂ ਤਾਂ ਇਸ ਦਾ ਐਂਡ ਰਿਜ਼ਲਟ, ਜਿਹੜੇ ਨਸ਼ੇ ਕਰਨ ਲੱਗ ਪੈਂਦੇ ਆ, ਉਸ ਦਾ ਐਂਡ ਰਿਜ਼ਲਟ ਮੌਤ ਹੈ ਤੇ ਨਸ਼ੇ ਕਰਦੇ ਕਰਦੇ ਉਹ ਮਰ ਜਾਂਦੇ ਆ, ਤੇ ਜਾਂ ਇਸ ਦਾ ਐਂਡ ਰਿਜ਼ਲਟ ਹੈ ਜੇਲ੍ਹ, ਤੇ ਜੇਲ੍ਹ ਦੇ ਵਿੱਚ ਹੀ ਫਿਰ ਆਪਦਾ ਸਾਰਾ ਉਹ ਜਵਾਨੀ ਤੇ ਜੀਵਨ ਭੁਗਤਦੇ ਆ।
ਸਰ, ਇਹ ਕੋਰੀਅਰ ਹੈ ਕਿ ਡੀਲਰ ਹੈ?
ਇਹ ਜੀ ਇਹ ਦੋਨੇ ਹੀ ਹੈ ਜੀ, ਨਾਲ ਇਹ ਕੋਰੀਅਰ ਦਾ ਵੀ ਕੰਮ ਕਰ ਰਿਹਾ ਸੀ ਤੇ ਨਾਲ ਇਹ ਇਸ ਨੂੰ ਵੇਚਦਾ ਵੀ ਸੀ।
ਐਸਕੇ ਮਰਹਾਣਾ YouTube channel ਦੇ ਨਾਲ ਜੁੜੇ ਹੋਏ ਸਾਡੇ ਸਾਰੇ ਹੀ ਦੋਸਤਾਂ ਨੂੰ ਬੇਨਤੀ ਆ ਕਿ ਉਹ ਚੈਨਲ ਦੇ ਨਾਲ ਜ਼ਰੂਰ ਜੁੜੇ ਰਹਿਣ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਖਬਰਾਂ ਦੇ ਨਾਲ-ਨਾਲ ਬਹੁਤ ਵਧੀਆ ਕੰਟੈਂਟ ਬੇਸ ਚੀਜ਼ਾਂ ਲੈ ਕੇ ਤੁਹਾਡੇ ਸਾਹਮਣੇ ਆ ਰਹੇ ਨੇ, ਜਿਹਦੇ ਵਿੱਚ ਰੌਚਕ ਅ, ਜਾਣਕਾਰੀ ਜਿਹੜੀ ਆ ਉਹ ਤੁਹਾਡੇ ਸਾਹਮਣੇ ਪੇਸ਼ ਕੀਤੀ ਜਾਵੇਗੀ, ਜਿਹਦੀ ਅ, ਤੁਹਾਡੇ ਨਾਲ ਸਿੱਧਾ ਤਾਲੁਕਾਤ ਹੋਵੇਗਾ। ਇਹੋ ਜਿਹੀਆਂ ਚੀਜ਼ਾਂ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਜਾਣਗੀਆਂ। ਇਹ ਸਭ ਕੁਝ ਦੇਖਣ ਲਈ ਤੁਸੀਂ ਜੁੜੇ ਰਹੋ ਐਸਕੇ ਮਰਹਾਣਾ YouTube channel ਦੇ ਨਾਲ। ਸਤਿ ਸ੍ਰੀ ਅਕਾਲ ਜੀ।